ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਇੱਧਰ ਦੇਖੋ ਸਾਡੀ ਕੀ ਕਰਦੀ ਹੈ ਪਰੀ। ਹੈਂ, ਕੀ ਕਰਦਾ ਤੂੰ? ਮੈਂ ਲੁਕ ਜਾਣਾ, ਮੈਂ ਨਹੀਂ ਤੈਨੂੰ ਦੇਖਣਾ ਤੂੰ ਕੀ ਕਰਦਾ। ਓਕੇ, ਮੈਂ ਨਹੀਂ ਦੇਖਣਾ। Bye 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 bye. ਇਹਨੂੰ ਮੈਦਾਨ ਲੱਭਾ ਖੁੱਲਾ ਭੱਜਣ ਨੂੰ ਤੇ ਸੂਤ ਨਹੀਂ ਆਉਂਦੀ। ਓਏ, ਟੋਪੀ ਲਾਤੀ, ਹੁਣ ਕੁੱਟ ਪੈਣੀ ਤੇਰੇ। ਤੂੰ ਟੋਪੀ ਲਾਤੀ ਆ, ਕੁੱਟ ਪੈਣੀ ਕੁੱਟ। ਆ ਜਾ ਫਿਰ ਟੋਪੀ ਦੇਈਏ ਸਿਰ ਤੇ। ਟੋਪੀ ਕਿੱਥੇ ਸਿੱਟੀ? ਟੋਪੀ ਕਿੱਥੇ ਸਿੱਟੀ? ਟੋਪੀ ਕਿੱਥੇ ਸਿੱਟੀ ਆ? ਉਹ ਸਿੱਟਦੀ ਥੱਲੇ ਹਨਾ। ਇਹ ਉੱਪਰ ਸਿਰ ਤੇ ਨਹੀਂ ਲੈਣੀ, ਸਿਰ ਤੇ ਨਹੀਂ ਲੈਣੀ। ਇੱਧਰ ਗੱਲ, ਇੱਧਰ ਦੇਖ, ਆਹ ਕੌਣ ਆ? ਆਹ ਕੌਣ ਆ? ਆਹ ਕੌਣ ਆ? ਉਹ ਕੌਣ ਆ? ਉਹ ਕੌਣ ਆ? ਇੱਧਰ ਇਹ ਕਿੱਦਾਂ ਕਰਦਾ ਨਾ ਪਿਕਾਚੂ? ਇੱਧਰ ਕਰ ਦੇ ਫੋਨ ਚ। ਇਹਨੂੰ ਆਜ਼ਾਦੀ ਮਿਲੀ ਅੱਜ। ਆ ਲੈ ਮੈਂ ਚੱਲਿਆ, ਬਾਏ ਬਾਏ, ਚਾਓ, ਬਾਏ ਬਾਏ। ਆ ਦੇ ਚੱਲਿਆ ਮੈਂ ਬਾਹਰ, ਮੈਂ ਇੱਧਰ ਚੱਲਿਆ ਉੱਪਰ ਸੜਕ ਤੇ, ਮੈਂ ਇੱਧਰ ਚੱਲਿਆ। ਤੂੰ ਜਾਣਾ ਆ? ਜਾਣਾ ਆ? ਕਿੱਥੇ ਜਾਣਾ ਆ? ਦੱਸ ਕਿੱਥੇ ਜਾਣਾ ਮੈਨੂੰ? ਮੈਂ ਤੈਨੂੰ ਜਾਣ ਨਹੀਂ ਦੇਣਾ, ਮੈਂ ਤੈਨੂੰ ਜਾਣ ਨਹੀਂ ਦੇਣਾ ਹੁਣ। ਭੋਲਿਆ ਜਿਹਾ, ਗੱਡੀਆਂ ਆਉਂਦੀਆਂ ਉਧਰ ਪਤਾ। ਆ ਟੋਪੀ ਲੈ ਪਹਿਲਾਂ ਤੇ ਗੰਦੀ ਕਰਤੀ। ਹਾਂ, ਟੋਪੀ ਗੰਦੀ ਕਰਤੀ ਤੂੰ। ਇੱਧਰ ਦੇਖ, ਇੱਧਰ ਗੱਲ ਕਰ, ਇੱਧਰ ਗੱਲ ਕਰ। ਤੂੰ ਕਹਿ ਸਤਿ ਸ਼੍ਰੀ ਅਕਾਲ, ਹੈਲੋ, ਹਾਏ ਕਰ ਦੇ। ਇਹ ਨਹੀਂ ਸੂਤ ਆਉਂਦੀ ਨਵਰਾ ਸਿਰਜਣਾ। ਓਏ ਅਰੇ ਪੱਬੂ, ਮਾਣੋ ਆ ਗਈ ਇੱਧਰ। ਮਾਣੋ ਕਿੱਥੇ ਆ? ਮਾਣੋ ਕਿੱਦਾਂ ਬੋਲਦੀ ਆ? ਮਾਣੋ ਕਿੱਦਾਂ ਬੋਲਦੀ? ਡੌਗੀ, ਡੌਗੀ ਕਿੱਦਾਂ ਬੋਲਦਾ ਹੈ? ਦੱਸ ਦੇ, ਡੌਗੀ ਕਿੱਦਾਂ ਬੋਲਦਾ ਆ? ਆ ਡੌਗੀ ਕਿੱਦਾਂ ਬੋਲਦਾ ਦੱਸ ਦੇ, ਤੈਨੂੰ ਪਤਾ ਨਹੀਂ? ਆ ਲੈ, ਇਹ ਆ ਲੈ ਟੋਪੀ ਤੈਨੂੰ। ਭੱਜਣਾ ਨਹੀਂ, ਭੱਜਣਾ ਨਹੀਂ, ਮੈਂ ਫੜ ਲੈਣਾ ਤੈਨੂੰ, ਫੜ ਲੈਣਾ। ਆ ਆ ਆ ਗੁੜ ਤੇ ਕਹ ਹੈਲੋ ਹਾਏ। ਇੰਨਾ ਉੱਚਾ ਵੀ ਨਿਕਾ ਜਿੱਤੇ ਸੰਭਲ ਸੰਭਲ ਕੇ ਪੈਰ ਰੱਖਦੀ। ਤੇਰੇ ਕੁੱਟ ਬਹੁਤ ਪੈਣੀ ਆ, ਤੇਰੇ ਕੁੱਟ ਬਹੁਤ ਪੈਣੀ ਮੱਟੀ ਦੇ। ਏਦਾਂ ਸ਼ਰਾਰਤਾਂ ਲੱਗੀ ਹੋਈ ਆ ਕਰਨ ਸਾਡੇ ਨਾਲ ਹਨਾ। ਇੱਧਰ ਆ, ਇੱਧਰ, ਇੱਧਰ ਆ। ਆ ਦੇ ਹੁਣ ਅੰਦਰ ਜਾਣਾ। ਚੱਲ ਫਿਰ, ਚੱਲ ਫਿਰ, ਬੂਹਾ ਲਾ ਦਈਏ ਆਪਾਂ ਅੰਦਰ ਚੱਲ ਜਾਣਾ ਹੁਣ। ਓਕੇ, ਉਹ ਅੰਦਰ ਵੜ ਗਈ ਹੁਣ। ਏਦਾਂ ਸਾਡਾ ਵੀ ਜੀ ਲਾਇਆ ਹੋਇਆ ਇਹਨੇ। ਫੇਰ ਆ ਗਿਆ ਤੂੰ, ਰਹਿ ਅੰਦਰ ਹੀ। Bye bye. ਤੂੰ ਵੀ ਕਰ ਦੇ ਤੇ ਬਾਏ ਬਾਏ। ਨਹੀਂ ਕਿ ਬੱਚਿਆਂ ਦੀਆਂ ਸ਼ਰਾਰਤਾਂ ਦਿਖਾ ਦਈਏ ਤੁਹਾਨੂੰ ਥੋੜੀਆਂ ਜਿਹੀਆਂ ਲਾਈਵ ਕਰਕੇ ਹੈਨਾ।
ਤੇ ਕਿ ਹੈਲੋ। ਪੈਰ ਰੱਖਦੀ ਆ ਥੱਲੇ, ਉੱਚਾ ਨੀਵਾਂ ਥਾਂ ਵਾ ਤੇ ਪੈਰ ਡਰ ਡਰ ਕੇ ਰੱਖਦੀ ਆ।
ਠੀਕ ਹੈ।
ਸਿਰ ਜੰਨੀ ਤੇ ਮੈਂ ਨਹੀਂ ਤੂੰ ਕਹ ਸੂਤ ਆਉਣਾ ਅੱਜ, ਹਨਾ?
ਸੂਟ ਆਉਣਾ ਅੱਜ।
ਤੇ ਕਹ ਮੈਂ ਨਹੀਂ ਸੂਤ ਆਉਣਾ ਅੱਜ।
ਮੈਂ ਨਹੀਂ ਸੂਟ ਆਉਣਾ ਅੱਜ।
ਐ ਐ ਐ ਐ ਐ ਐ, ਦੌੜ ਲੱਗਦੀ ਆ। ਸੋ ਇਹ ਸੀ ਥੋੜਾ ਜਿਹਾ ਲਾਈਵ। ਮੈਂ ਕਿਹਾ ਕਦੇ ਕਦੇ ਲਾਈਵ ਵੀ ਹੋਣਾ ਚਾਹੀਦਾ ਆ, ਤੇ ਬੱਚਿਆਂ ਨਾਲ ਖੇਡਦੇ ਸੀਗੇ ਤੇ ਤੁਹਾਡੇ ਨਾਲ ਅਸੀਂ ਕਿਹਾ ਚਲੋ ਸਾਂਝਾ ਕਰਦੇ ਆ। ਸਹੀ ਹੈ ਜੀ। ਜੇ ਵੀਡੀਓ ਸਾਡੀ ਲਾਈਵ ਸਾਡਾ ਚੰਗਾ ਲੱਗਾ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਸਬਸਕ੍ਰਾਈਬ ਕਰ ਲਿਓ।
Thank you, come again.
ਹਾਂ।
Thank you, come again.